ਤੇਰੀ ਅਜੇ ਤੱਕ ਨਹੀਂ ਆਏ।
ਤੇ ਤੈਨੂੰ ਪਤਾ ਹੋਵੇ, ਤੂੰ ਹੀ ਲਾਏ ਆ।
ਦੇਖਿਆ, ਸੱਚ ਤਾਂ ਸਾਹਮਣੇ ਆ ਹੀ ਜਾਂਦਾ।
ਕੀ ਸੱਚ ਸਾਹਮਣੇ ਆ ਜਾਂਦਾ ਵਾ?
ਇੱਥੇ ਨਾ ਚਿੱਕੜ ਕਰ, ਬਾਥਰੂਮ 'ਚ ਜਾ। ਲੈਂਦੀ ਨਹੀਂ ਪਈ, ਕਹਿੰਦਾ ਕੀ ਲੱਗਦੀ ਆ ਇਹ। ਕਹਿੰਦਾ ਵਾਕਈ ਚੌਂਕ ਗਿਆ।
ਸਾੜ ਬਾਹਲਾ ਪੈਂਦਾ ਪਿਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੇਰੀ ਅਜੇ ਤੱਕ ਨਹੀਂ ਆਏ।
ਤੇ ਤੈਨੂੰ ਪਤਾ ਹੋਵੇ, ਤੂੰ ਹੀ ਲਾਏ ਆ। ਉਹਦੇ ਬਦਲੇ ਕੀ ਵੇਨਾ ਵਾ?
ਉਹਨੇ ਲਾਏ ਆ।
ਉਹਨੇ ਕਦ ਲਾਏ? ਲਾਏ ਤਾਂ ਤੂੰ ਆ। ਤੈਨੂੰ ਪਤਾ ਹੋਵੇ ਵੀ ਅਜੇ ਤੱਕ ਕਿਉਂ ਨਹੀਂ ਆਏ।
ਮਿਸਤਰੀ ਤੂੰ ਲਾਏ ਨਾ ਮਿਸਤਰੀ, ਮਿਸਤਰੀ ਤੇਰੇ ਫਰੈਂਡ ਆ ਨਾ। ਦੇਖਿਆ, ਸੱਚ ਤਾਂ ਸਾਹਮਣੇ ਆ ਹੀ ਜਾਂਦਾ।
ਕੀ ਸੱਚ ਸਾਹਮਣੇ ਆ ਜਾਂਦਾ ਵਾ?
ਕਦਮਾਉਣੀ।
ਹੈਂ, ਇੱਥੇ ਨਾ ਚਿੱਕੜ ਕਰ, ਬਾਥਰੂਮ 'ਚ ਜਾ। ਲੈਂਦੀ ਨਹੀਂ ਪਈ, ਕਹਿੰਦਾ। ਇਹ ਮੇ ਪਾਣੀ ਨਾ, ਇਹ ਠੰਡੀ ਲੱਗਦੀ ਹੋਣੀ, ਠੰਡੀ ਸਾੜ ਨਹੀਂ ਪਾਉਂਦੀ।
ਉਹਦੇ ਨਾਲ ਹੋਰ ਸਾੜ ਪਈ।
ਸੁੱਕ ਗਈ ਗੁਰੂਆ, ਤੁਹਾਡੇ ਤਾਂ ਸੁੱਕ ਗਈ ਵੇ, ਫਰਕ ਪੈ ਜਾਣਾ। ਹਾਂ, ਵੇਖੀ ਤੂੰ ਉੱਡਦੀ, ਵੇਖੀ ਤੂੰ ਮਿੰਟੋ ਮਿੰਟੀ ਰੰਗ ਸਵੇ। ਸਾੜ ਨਹੀਂ ਪੈਂਦਾ ਭਰਾਵਾ, ਠੰਡੀ ਠੰਡੀ ਲੱਗਦੀ ਆ ਇਹ। ਕਹਿੰਦਾ ਵਾਕਈ ਚੌਂਕ ਗਿਆ। ਹਾਂ।
ਕਾਲੇ ਹੋ ਗਏ ਆ।
ਨਾ ਨਾ ਗਿਆ।
ਵਾਲਾਂ ਦੇ ਮਾਰੀ ਜਾਂਦਾ ਹੱਥ ਕਾਲੇ।
ਵਾਲ ਗੋਰੇ ਨਿਕਲ ਆਉਣਗੇ, ਕੱਕੇ ਭੂਰੇ ਹੋ ਜਾਣੇ। ਹਲਦੀ ਪਾਈ ਸੀ ਨਾ। ਉਹ ਭਰਾਵਾ, ਕੱਪੜੇ ਵਾਲੇ ਸਾਬਣ ਨਾਲ ਨਹਾਓ, ਉਹਦੇ ਨਾਲ ਲੈ ਜਾਣੀ।
ਮੋਟਰ ਚੱਲਦੀ ਆਪਣੀ।
ਕੱਪੜੇ ਵਾਲੇ ਸਾਬਣ ਨਾਲ ਨਹਾਓ।
ਮੋਟਰ ਚੱਲਦੀ ਉੱਥੇ, ਮੂੰਹ ਹੱਥ ਧੋਣ ਚੰਗੀ ਤਰ੍ਹਾਂ। ਚੱਲ ਗਿਆ ਤੂੰ ਵੀ।
ਕੱਪੜੇ ਵਾਲਾ ਸਾਬਣ ਵੀ ਨਾਲ ਲੈ ਜਾਓ।
ਮੋਟਰ ਚਲਾਓ, ਉੱਥੇ ਚੱਲਦੇ।
ਚਲੋ ਚਲੋ, ਨਹਾ ਲਓ ਹੁਣ, ਮੋਟਰ ਚੱਲਦੀ, ਮੋਟਰ ਦੀ।
ਨਹੀਂ ਲੈਂਦੀ ਭਰਾਵਾ, ਸਾੜ ਬੜਾ ਪਈ ਜਾਂਦਾ, ਸਾੜ ਬਾਹਲਾ ਪੈਂਦਾ ਪਿਆ।
ਰੰਗ ਗੋਰਾ ਕਰਨ ਦੇ ਚੱਕਰ 'ਚ ਮੂੰਹ ਸਿਰ ਸਾਰੇ ਹੀ ਰੰਗੀ ਫਿਰਦੇ ਆ। ਮੂੰਹ ਕੀ ਹੋਇਆ ਏ? ਕੀ ਹੋਇਆ? ਹਲਦੀ ਆ, ਹਲਦੀ ਲਾਉਂਦੇ ਆ ਲਾਲ ਹੋਈ ਜਾਂਦੀ ਆ।
ਸਾਬਣ ਨੇ ਲਾਲ ਕਰਤੀ ਆ।
ਤੂੰ ਸਰਦਾ ਤੂੰ ਕਹਿ ਵੀ ਆਉਂਗੇ।
ਨਹੀਂ, ਮੈਂ ਤਾਂ ਇੱਕ ਵਾਰੀ ਦੁਬਾਰਾ ਜਨਮ ਹੋਇਆ ਮੇਰਾ ਤਾਂ ਦੁਬਾਰਾ ਜਨਮ ਹੋਇਆ, ਮੈਂ ਤਾਂ ਸਾਰਾ ਕੁਝ ਵੇਖ ਆਇਆ।
ਨਹੀਂ ਜਨਮ ਹੋਇਆ। ਮੈਂ ਤਾਂ ਦੇਖਣਾ ਸੀ ਭਰਾਵਾ ਸਭ ਕੁਝ, ਮੇਰੇ ਬੱਚੇ ਵੀ ਹੁੰਦੇ।
ਤੈਨੂੰ ਹੁਣੇ ਹੀ ਦਿਖਾ ਦਿੰਦੇ ਸਾਰਾ ਕੁਝ।
ਹਾਂ, ਤੇਰੇ ਤਾਂ ਭੈਣ ਚੋਦ ਲੋਨ ਦੇ ਚੱਕੇ ਜਿਹੜੇ ਆ ਨਾ, ਉਹ ਤੇਰੇ ਮਾਫ ਨਹੀਂ ਹੋਣੇ ਉਹ ਲੋਨ, ਤੈਨੂੰ ਫਿਰ ਵੀ ਤੈਨੂੰ ਆਉਣਗੇ, ਉੱਠ ਖੜ ਵਾਸਤਾ।
ਤੂੰ ਮੇਰੇ ਲੋਨ ਚੱਕੇ ਰਹਿਣ ਦੇ, ਤੈਨੂੰ ਕੀ? ਤੂੰ
ਲੜੋ ਨਾ, ਕੰਮ ਕਰੋ।
ਤੇਰਾ ਤਾਂ ਤੇਰਾ ਤਾਂ ਇੱਕ ਲੋਨ ਚੱਕਿਆ ਸੀਗਾ, ਰੋਣ ਲੱਗ ਪਿਆ, ਉਹ ਵੀ ਡੱਲੇ ਵਾਲੀ ਭੂਆ ਲੈ ਗਈ, ਉਹ ਵੀ ਡੱਲੇ ਵਾਲੀ ਭੂਆ
ਇਹ ਆਇਆ ਵੀ ਸਪੈਸ਼ਲ ਏ।
ਓਏ ਯਾਰ, ਕਿਉਂ ਭੈਣ ਚ ਫੇਰ ਤੁਸੀਂ ਖਿਜੀ?
ਲੈ ਗਈ।
ਵੀ ਤੂੰ ਕਹਿੰਦਾ ਲੈ ਕਰਾ ਫੋਨ।
ਬਿੱਟੂ,
ਕਰਦੇ ਕਰਦੇ ਕਰਦੇ, ਮੈਂ ਗੱਲ
ਇਹ ਸਪੈਸ਼ਲ ਆਇਆ ਯਾਰ।
ਕਰਦੇ ਅੱਜ ਫੋਨ, ਲਾ ਲਾ ਛੇਤੀ ਫੋਨ
ਕਰਦਾ ਭੂਆ ਨਾਲ। ਲਾ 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 ਤੂੰ
ਨਹੀਂ,
ਲਾ ਫੋਨ, ਪਤਾ ਲੱਗਿਆ ਅੱਜ।
ਲਾ।
ਗੋਰਾ ਕਹਿੰਦਾ ਵੀ ਇੰਨੇ ਰੁਪਏ ਦਿੱਤੇ ਆ।
ਮੈਂ ਕਹਿਣਾ ਤੂੰ ਮੇਰੀ ਗੱਲ ਕਰਾ, ਇੰਨੇ ਬਹਾਨੇ ਨਾਲ ਗੱਲ ਹੋ ਜੂ ਯਾਰ, ਇੰਨੇ ਬਹਾਨੇ ਨਾਲ ਗੱਲ ਹੋ ਜੂਗੀ।
ਇਹ ਨਹੀਂ, ਉਹਨੇ ਉਹਨੇ ਕਹਿਣਾ ਹੈ ਸਿੱਧਾ ਕਹਿ ਵੀ ਨਹੀਂ ਦਿੱਤੇ ਗਏ।
ਉਹ ਭਰਾਵਾ ਮੇਰੇ ਲੀੜੇ ਜਿਹੜੇ ਰਹਿੰਦੇ ਭੈਣ ਚੋਂ ਪਾੜ ਦੋ।
ਹਾਂ ਹਾਂ, ਭੈਣ ਚ ਦਾ ਮ- ਕੱਚਾ ਮਾਸ ਫੁੱਲਿਆ ਪਿਆ ਵਾ।
ਭੈਣ ਦਾ ਐਵੇਂ ਤਾਂ ਪੀ ਕੇ ਦਾਰੂ ਭੈਣ ਨਾਲ ਦਾਰਾ ਸਿੰਘ ਬਣਦਾ।
ਦਾਰਾ ਸਿੰਘ, ਤੂੰ ਲੱਸੀ ਜਿਹੜੀ ਗੁਰਦੁਆਰੇ ਦੀ ਪੀਨਾ ਨਾ, ਤੇਰੇ ਹਿੱਕ ਤੇ ਜੰਮਣੀ। ਉਹ ਸਾਨੂੰ ਨਾ ਲਿਆ ਦੇ ਕੁਹਾੜੇ, ਐ ਵੱਢਣਾ ਪੈਣਾ ਐ ਤੈਨੂੰ ਕੁਹਾੜੇ,
ਤੂੰ ਵੀ ਕਦੇ ਤੂੰ ਵੀ ਕਹਦੇ ਕਿ ਤੇਰੇ ਤੇਰੇ ਗੁਰਦਿਆਂ 'ਚ ਬਹਿਣੀਗੀ, ਤੂੰ ਕਿ ਤੇਰੇ ਗੁਰਦੇ।
ਹੈ ਕਿਵੇਂ
ਤੇਰੇ ਕੁਹਾੜਿਆਂ ਨਾਲ ਵੱਢਣਾ ਪੈਣਾ ਵਾ, ਐ ਵੱਢਣਾ ਤੈਨੂੰ ਉੱਥੇ ਨੂਣ ਪਾ ਪਾ ਕੇ ਮੈਂ ਹੀ ਵੱਢਣਾ, ਵੇਖੀ ਜਾਈ।
ਕੋਈ ਤੇਰੀਆਂ ਲਾਉਣ ਵਾਲੇ ਕਰਨਗੇ ਤੇਰਾ ਲਾ- ਨਾਸ।
ਨਛੱਤਰ ਗਿੱਲ ਦਾ ਪੁੱਤਾਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।